ਇਹ ਤਾਂ ਉਹਨਾਂ ਦੀ ਪਾਰਟੀ ਦਾ ਆਪਣਾ ਡਿਸੀਜਨ ਹੈਗਾ, ਕਿਉਂਕਿ ਬੀਜੇਪੀ ਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਆ ਕਿ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਅਲਾਈਜ਼ ਵੀ ਅੱਜ ਦੀ ਤਰੀਕ ਦੇ ਵਿੱਚ, ਕਿਉਂਕਿ ਜਿਹਨੂੰ ਉਹ ਰੱਖਦੇ ਆ ਉਹਦਾ ਹੀ ਬਿਲਕੁਲ ਸੱਤਿਆਨਾਸ਼ ਮਾਰ ਕੇ ਰੱਖਦੇ ਆ। ਮਤਲਬ ਆ ਆਪਣੇ ਗੁਆਂਢੀ ਹਰਿਆਣੇ ਦੇ ਵਿੱਚ ਹੀ ਦੇਖ ਲਓ, ਆ ਜੇਜੇਪੀ ਦਾ ਕੀ ਹੋਇਆ, ਅਕਾਲੀ ਦਲ ਦਾ ਕੀ ਹੋਇਆ। ਉਹਨਾਂ ਨੇ ਐਕਚੁਅਲੀ ਦੇਖੋ, ਅਕਾਲੀ ਦਲ ਮੈਂ ਕਹਿੰਦਾ ਰੀਜਨਲ ਪਾਰਟੀ ਆ, ਅਕਾਲੀ ਦਲ ਜ਼ਰੂਰ ਸਟਰੋਂਗ ਹੋਣਾ ਚਾਹੀਦਾ, ਬਟ ਬ੍ਰਾਂਡ ਬਦਲਣਾ ਪਊਗਾ। ਇਹ ਨਾ ਬ੍ਰਾਂਡ ਬਦਲਣ ਨੂੰ ਤਿਆਰ ਹੈ ਤੇ ਨਾ ਇਹਨਾਂ ਦਾ ਸਰਵਾਈਵਲ ਔਰ ਰਿਵਾਈਵਲ ਜਿਹੜਾ ਉਹ ਹੋਣਾ ਹੈ। ਪਰ ਦੇਖੋ, ਉਹਨਾਂ ਦੀ ਵਾਈਫ ਕਿਉਂਕਿ ਕੈਂਸਰ ਦੇ ਪੇਸ਼ੈਂਟ ਹੈਗੇ ਆ, ਮੈਨੂੰ ਲੱਗਦਾ ਉਹਦੇ 'ਚ ਵੀ ਬਿਜ਼ੀ ਹੈਗੇ ਆ। ਤੇ ਤੁਸੀਂ ਅਗਲੀ ਗੱਲ ਕਹੋਗੇ ਵੀ ਹੁਣ ਉਹ ਕਮੈਂਟਰੀ ਕਰ ਰਹੇ ਆ, ਕਿਉਂਕਿ ਕਈ ਨੇਤਾ ਤਾਂ ਰੋਜ਼ੀ ਰੋਟੀ ਪੋਲਿਟਿਕਸ ਤੋਂ ਕਮਾਉਂਦੇ ਆ, ਪਰ ਕੁਛ ਇੱਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਰੋਜ਼ੀ ਰੋਟੀ ਜਿਹੜੇ ਆਪਣੇ ਪ੍ਰੋਫੈਸ਼ਨ ਤੋਂ ਕਮਾਉਂਦੇ ਆ। ਸੋ ਮੈਂ ਇੰਨਾ ਕੁ ਕਹਿਣਾ ਚਾਹੁੰਦਾ।
ਪਰ ਕਹਿੰਦੇ ਕਿ ਅੱਜ ਮੁੱਲਾਂਪੁਰ ਦੇ ਵਿੱਚ ਇੱਕ ਹੋਰ ਐਨਕਾਊਂਟਰ ਹੋਇਆ ਹੈ, ਲਾਅ ਐਂਡ ਆਰਡਰ ਸਥਿਤੀ ਨੂੰ ਲੈ ਕੇ ਲਗਾਤਾਰ ਸਵਾਲ ਚੱਕੇ ਜਾ ਰਹੇ।
सर, लोकसभा चुनाव की तैयारियों में आप भी जुटे हैं।
ਦੇਖੋ, ਲਾਅ ਐਂਡ ਆਰਡਰ ਜਿਹੜੀ ਆ ਬੇਸਿਕਲੀ ਇਹ ਸਾਰੀ, ਕਿਉਂਕਿ ਦੇਖੋ ਇੱਕ ਮੈਂ ਪਹਿਲਾਂ ਵੀ ਕਿਹਾ ਸੀ, ਇੱਕ ਫੀਤਾ ਕੱਟਣਾ ਅਲੱਗ ਗੱਲ ਹੈ, ਉਹਦੇ 'ਤੇ ਮਾਈਂਡ ਅਪਲਾਈ ਕਰਕੇ, ਉਹਦੇ 'ਤੇ ਬੈਠ ਕੇ, ਉਹਦੇ 'ਤੇ ਸੁਹਿਰਦਤਾ ਦੇ ਨਾਲ ਅੱਗੇ ਵਧਣਾ। ਕਿਉਂਕਿ ਸਾਡੇ ਤਾਂ ਕਈ ਵਾਰੀ ਚੀਫ ਮਿਨਿਸਟਰ ਸਾਹਿਬ ਉਹ ਵੀ ਸਟੇਟਮੈਂਟ ਦੇ ਦਿੰਦੇ ਆ, ਜਾਂ ਤਾਂ ਇਹਨਾਂ ਦੇ ਕੋਈ ਮੀਡੀਆ ਐਡਵਾਈਜ਼ਰਾਂ ਦੀ ਪ੍ਰੋਬਲਮ ਹੈ ਜਾਂ ਇਹਨਾਂ ਦੇ ਐਡਵਾਈਜ਼ਰਸ ਦੀ ਪ੍ਰੋਬਲਮ ਹੈ ਕਿ ਇਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਐਨਓਸੀ ਨਹੀਂ ਚਾਹੀਦਾ ਜੇ ਤੁਸੀਂ ਰਜਿਸਟਰੀ ਕਰਾਉਣੀ ਆ। ਅੱਛਾ, ਉਹ ਕੇਸ ਪੈਂਡਿੰਗ ਹਾਈ ਕੋਰਟ ਦੇ ਵਿੱਚ ਸੀਗਾ। ਸੋ ਮੈਨੂੰ ਲੱਗਦਾ ਕਿ they have to really seriously think ਕਿ ਅਸੀਂ ਸਰਕਾਰ ਰਨ ਕਰਦੇ ਹਾਂ, ਅਸੀਂ ਕੋਈ ਕਮੇਡੀ ਸ਼ੋਅ ਜਿਹੜਾ ਉਹ ਨਹੀਂ ਰਨ ਕਰਦੇ।
सर, पंजाब में रुझान कैसा दिख रहा है आपको? क्योंकि मान साहब कह रहे हैं कि 13 की 13 सीटें आम आदमी पार्टी जीत रही है।
देखो, मेरे को तो स्कोर का पता है, कई बार जीरो आगे आ जाती है, 13 पीछे चले। ਦੇਖੋ, ਅਲਟੀਮੇਟਲੀ ਇਹ ਜਿਹੜੇ ਇਸ਼ੂਜ਼ ਹੈ, ਇਹ ਕੋਈ ਗਲੀ ਮੁਹੱਲੇ ਦੇ ਕਾਰਪੋਰੇਸ਼ਨ ਦੇ ਇਸ਼ੂਜ਼ ਨਹੀਂ ਆ, ਇਹ ਸਾਡੀ ਸਟੇਟ ਦੇ, ਸਾਡੇ ਦੇਸ਼ ਦੇ ਇਹ ਇਸ਼ੂਜ਼ ਹੈ। ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਉਸ ਇਸ਼ੂ ਨੂੰ ਬੈਟਰ ਐਡਰੈਸ ਕਰ ਸਕਦਾ ਹੋਵੇ ਐਂਡ ਪੰਜਾਬ ਦਾ ਹੋਵੇ, ਤੇ ਉਹਦੇ ਲਈ ਮੈਨੂੰ ਇਹ ਕੋਈ ਪ੍ਰੋਬਲਮ ਨਹੀਂ ਲੱਗਦੀ। ਦੇਖੋ, ਆਪਾਂ ਉਸ ਪੋਲਿਟਿਕਸ ਦੀ ਗੱਲ ਕਰਦੇ ਆ ਵੀ ਜਿਹਦੇ ਵਿੱਚ ਸਾਡੇ ਕਈ ਲੀਡਰ ਵੀ ਮਾੜਾ ਮੋਟਾ ਗੁੱਸਾ ਜ਼ਾਹਰ ਕਰਦੇ ਆ ਵੀ ਦੇਖੋ ਜੀ ਇਹ ਫਲਾਨੀ ਜਗ੍ਹਾ ਤੋਂ ਆ ਗਿਆ, ਫਲਾਨੀ ਜਗ੍ਹਾ ਤੋਂ ਆ ਗਿਆ। ਮੈਨੂੰ ਉਹਦੇ ਨਾਲੋਂ ਵੀ ਜਿਹੜੇ ਇਸ਼ੂਜ਼ ਨੂੰ ਐਡਰੈਸ ਕਰਨਾ, ਜੇ ਸੁਖਪਾਲ ਖਹਿਰੇ ਦੀ ਗੱਲ ਕਰ ਲਈਏ, ਚਾਹੇ ਰਾਜਾ ਵੜਿੰਗ ਦੀ ਕਰ ਲਈਏ, ਚਾਹੇ ਸੁੱਖੀ ਦੀ ਗੱਲ ਸੁਖਜਿੰਦਰ ਰੰਧਾਵਾ ਦੀ ਕਰ ਲਈਏ, ਚਾਹੇ ਗਾਂਧੀ ਜੀ ਦੀ ਕਰ ਲਈਏ। ਸੋ ਮੈਨੂੰ ਲੱਗਦਾ ਕਿ ਇਹ ਬੰਦੇ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਆਰਡੀਨੇਟ ਕਰਕੇ ਸਟੇਟ ਕਾਂਗਰਸ ਤੋਂ ਤੇ ਸਰਕਾਰ ਜਿਹੜੀ ਉਹ ਕਾਂਗਰਸ ਦੀ ਆ ਰਹੀ ਆ ਔਰ ਜਿਹੜੇ ਪੰਜਾਬ ਦੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਐਡਰੈਸ ਜ਼ਰੂਰ ਕਰਵਾਵਾਂਗੇ।
हरियाणा।
देखो, कांग्रेस को ना कई बार जल्दी नहीं होती। मैं तो बहुत ठहराव के साथ खेलने वाला बंदा हूँ। वैसे भी ठहराव के साथ खेलना चाहिए, बहुत जल्दी नहीं करनी चाहिए, क्योंकि कई बार ऐसे लोग होते हैं जो अपने भार से खुद ही गिर जाते हैं।